ਨਿਤ ਕੌਂਟ੍ਰੋਵਰਸੀ ਕਰੇਟ ਮਿਲੂਗੀ ਅਰਮਾਂ ਦੇ ਨਾਮ ਤੇ ਡੇੜੇ ਵੇੜੇ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 259 ਤੇ ਕਰੇਗਾ ਤਾਂ ਤਰਕੀ ਤੇ ਮਿਲੂਗੀ ਉਲੋਕੋ ਉ ਜਾਗੋ ਤੁਸੀਂ ਉਹ ਤੁਸੀਂ ਜਾਗ ਜਾਓ ਇਹਨਾਂ ਨੇ ਵੇਚ ਕੇ ਦੇਸ਼ ਖਾ ਜਾਣਾ ਲੋਕਾਂ ਨੇ 10-10 ਰੁਪਏ ਕਿਤੇ 1 ਰੁਪਿਆ ਦਿੱਤਾ 2 ਰੁਪਏ ਤੇ ਮੈਂ ਸਾਰਾ ਕੋ ਪੈਸਾ ਟੰਡਾ ਕਟਾ ਕੇ ਮੈਂ ਲੋਕਾਂ ਨੂੰ ਅਸਟਾ ਮੇਰਾ ਕੋਈ ਪਹਿਨ ਲਗਾ ਆਹੜਾ ਕੁੜਤਾ ਵਾ ਆ ਵੀ ਜਨਤਾ ਨੇ ਸੁਆਕ ਕੀਤਾ ਕੋਈ ਪਹਿਸਣ ਲਗਾ ਮੇਰਾ ਇਲੈਕਸ਼ਨ ਤੇ ਪਰ ਜਿਹੜਾ ਖਾਣਾ ਉੱਠ ਕੇ ਸਾਨੂੰ ਧਮਕੇ ਦੇਣ ਆਪਦਾ ਜਿਹਦੀ ਕੋਈ ਔਕਾਤ ਨਹੀਂ ਉਹ ਵੀ ਸਾਨੂੰ ਅਜ ਟਾਂਚਾ ਕਰਦਾ ਗਾਣਾ ਨਿਕਲੇ ਧਮਕੀ ਮਿਲੀ ਤਾਂ ਗਾਣਾ ਨਿਕਲੇ ਕੋ ਸਾਡੇ ਹੁਣ ਦੇਖੋ ਕੂਲਰ ਪੀਜਲ ਨੇ ਕਹੀ ਇਹ ਦੁਨੀਆ ਬੜੀ ਗੱਲ ਕੱਢ ਕੇ ਉਹਨੇ ਕਿਆ ਸੀਗਾ ਉਹਤੇ ਪਰਚਾ ਮੈਂ ਕਰਾਇਆ ਕਹਿੰਦਾ ਮੇਰਾ ਕੀ ਕਰ ਰਿਹਾ ਹੈ ਜਿਹੜਾ ਪਰਚਾ ਕਰਾਇਆ ਪਰਚਾ ਸਿੱਧੂ ਫਾਰਮ ਹਾਊਸ ਔਰ ਜੇ ਗੱਲ ਕਰੋ ਇਹ ਸ਼ੇਰਾ ਭਾਜੀ ਸਾਡਾ ਪਿੰਡ ਦੀ ਛਟਾ ਵਾਲਾ ਆ ਤਿੰਨੇ ਬੰਦੇ ਰਲ ਕੇ ਕੰਮ ਕਰਦੇ ਆ ਹਰ ਬਾਰੀ ਤੁਸੀਂ ਹਾਰ ਜਾਣੇ ਹੋ ਹਰ ਬਾਰ ਤੁਹਾਡਾ ਮਜ਼ਾਕ ਬਣਦਾ ਬੜਾ ਦੁੱਖ ਲੱਗਾ ਸੀ ਕਿ ਦਿਲ ਨਿਚੋੜਿਆ ਗਿਆ ਵਕ ਜਲੰਧਰ ਦੇ ਵਿੱਚ ਅੱਜ ਵੋਟਾਂ ਪਈਆਂ ਨੇ 13 ਤਰੀਕ ਨੂੰ ਰਿਜ਼ਲਟ ਆਵੇਗਾ ਪਰ ਉਸ ਤੋਂ ਪਹਿਲਾਂ ਕਿ ਕੁਝ ਵੋਟਾਂ ਦੇ ਵਿੱਚ ਹੋਇਆ ਨੀਟੂ ਸ਼ਟਰਾਂ ਵਾਲੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਕਹਿ ਰਹੇ ਨੇ ਕਿ ਭਾਈ ਮੈਨੂੰ ਮਾਰਨ ਦੀਆਂ ਮੈਨੂੰ ਕੁੱਟਣ ਦੀਆਂ ਜੜੀਆਂ ਨੇ ਉਹ ਧਮਕੀਆਂ ਆਈਆਂ ਨੇ ਗੱਲਬਾਤ ਕਰ ਲਏ ਨੇ ਨੀਟੂ ਸ਼ਟਰਾਂ ਵਾਲਾ ਸਾਡੇ ਨਾਲ ਨੇ ਵੀ ਕਹਿ ਰਹੇ ਕਿ ਭਾਈ ਮੈਨੂੰ ਕੁੱਟਣ ਦੀਆਂ ਧਮਕੀਆਂ ਆਈਆਂ ਨੇ ਮਾਰਨ ਦੀਆਂ ਧਮਕੀਆਂ ਆਈਆਂ ਨੇ ਇੱਕ ਅਦਤਾਰੀਆਂ ਨੇ ਤੁਹਾਨੂੰ ਧਮਕੀਆਂ ਦੇ ਕੌਣ ਦੇ ਰਿਹਾ ਦੇਖੋ ਜੀ ਸਭ ਤੋਂ ਪਹਿਲੇ ਮੈਂ ਰੱਬ ਦੇ ਨਾਮ ਲਵਾਂਗਾ ਉਸ ਤੋਂ ਬਾਅਦ ਮੈਂ ਕਲੀਅਰ ਕਰੂੰਗਾ ਜੋ ਵੀ ਸੋਦਾ ਕਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੈ ਪੀਮ ਜੈ ਭਾਰ ਜੈ ਭਗਵਾਨ ਵਾਲਮੀਕ ਜੈ ਗੁਰੂ ਜੀ ਦਾ ਧੰਤਾ ਸ਼੍ਰੀ ਗੁਰੂ ਜੀ ਦਾ ਸਮਾਹ ਹਾਲੇਲੂਇਆ ਗੋਸਪਾ ਕੁਸ਼ਿੰਦ ਵਾਲਾ ਤਾਲਾ ਸਭ ਨੂੰ ਕੁਝ ਰੱਖੇ ਜੈ ਕਬੀਰ ਧੰਕਬੀ ਜਕਾਰਾ ਮਾ ਚਿੰਤਪੁਨੀ ਦਾ ਬੋਲ ਸਾਚੇ ਦਰਬਾਰ ਕੀ ਜੇ ਦੇਖੋ ਜੀ ਇਲੈਕਸ਼ਨ ਦੇ ਵਿੱਚ ਮੈਂ ਖੜਾ ਹੋਇਆ ਵਾਂ ਤੇ ਲੋਕਾਂ ਨੇ 10-10 ਰੁਪਏ ਕਿਤੇ 1 ਰੁਪਏ ਦਿੱਤਾ 2 ਰੁਪਏ ਤੇ ਮੈਂ ਸਾਰਾ ਕੋ ਪੈਸੇ ਟੰਡਾ ਇਕੱਠਾ ਕਰਕੇ ਮੈਂ ਲੋਕਾਂ ਦਾ ਇਸ ਟਾਈਮ ਮੈਂ ਕੋਈ ਪਹਿਨ ਲਗਾ ਆਹੜਾ ਕੁੜਤਾ ਵਾ ਆ ਵੀ ਜਨਤਾ ਨੇ ਸਵਾਗਤ ਦਿੱਤਾ ਕੋਈ ਪੈਸਾ ਨਹੀਂ ਲੱਗਾ ਮੇਰਾ ਇਲੈਕਸ਼ਨ ਤੇ ਵੀ ਲੋਕੀ ਮੈਨੂੰ ਕਹਿੰਦੇ ਵੀ ਗਰੀਬ ਬੰਦੇ ਦੀ ਮਜ਼ਾ ਕਰੀ ਇਹਨੂੰ ਇੱਕ ਵਾਰੀ ਐਮਐਲ ਬਣ ਉਹਨਾਂ ਨੂੰ ਪਤਾ ਵੀ ਜੇ ਬੰਦਾ ਐਮਐਲਏ ਬਣ ਗਿਆ ਇਹਨੇ ਕੁਝ ਸੁਧਾਰ ਕਰੂਗਾ ਜਾ ਮਮੂਦਾ ਫੇਰ ਕਹਿੰਦਾ ਕਿ ਕੌਣ ਇੱਕ ਵਾਰੀ ਬੰਦਾ ਜਿਹੜੇ ਹੁਣ ਜਿਤਨੀ ਸਰਕਾਰਾਂ ਉਹਨਾਂ ਕੋ ਕੰਮ ਕਰਾ ਕੇ ਦਿਖਾ ਦਿਓ ਮੈਨੂੰ ਮੈਂ ਮੰਨ ਜੂਗਾ ਇੱਕ ਸਿੱਧੂ ਮੂਸੇ ਦਾ ਗਾਣਾ ਵਾ ਨਿਤ ਕੌਂਟ੍ਰੋਵਰਸੀ ਕਰੇਟ ਮਿਲੂਗੀ ਧਰਮਾਂ ਦੇ ਨਾਮ ਤੇ ਡਵੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ ਲੋਕ ਬੱਟੇ ਮਾਰਦੇ ਆ ਪਲੇ ਰੁੱਖਾਂ ਤੇ ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾਂ ਕੁੱਖਾਂ ਤੇ ਕੁੱਤਾ ਹੈ ਦੱਲਾ ਕੰਜਰੇ ਹੈ ਕੋਣ ਇੱਥੇ ਸਰਟੀਫਿਕੇਟ ਦੇਣ ਫੇਸਬੁੱਕਾਂ ਤੇ ਲੀਡਰ ਇਹਨੂੰ ਦੇਖੀ ਹੁਣ ਚਪਾਟਾ ਇਹਨਾਂ ਨੂੰ ਬੋਲਦੇ ਨਹੀਂ ਇਹਨਾਂ ਨੂੰ ਸ਼ਰਮ ਦਾ ਘਾਟਾ ਹੈ ਇਹਨਾਂ ਨੂੰ ਕਿੱਥੋਂ ਉਦੋਂ ਇਹਨਾਂ ਦੇ ਜ਼ਮੀਰ ਮਰੇ ਹੁੰਦਿਆਂ ਬੋਲ ਦੇਣੀ ਚਰਮ ਦਾ ਘਾਟਾ ਇਹਨਾਂ ਨੂੰ ਰੋਕ ਦੇਣ ਨੂੰ ਰੱਖ ਦੇਣ ਨੂੰ ਦਾੜੀ ਰੱਖ ਦੇ ਕਰਦੇ ਕੀ ਇੱਥੇ ਦਿੱਖ ਤਾੜੀ ਰੱਖ ਕੇ ਆਪਣੀ ਮਾਂ ਨੂੰ ਆਪਣੀ ਮਾਂ ਨੂੰ ਗਾਲ ਕੱਢ ਮੇਰੀ ਮਾਂ ਨੂੰ ਗਾਲ ਕੱਢ ਦੇ ਆਪਣੀ ਮਾਂ ਦਾ ਫਰਕ ਇਹ ਹੈ ਕਿ ਇਹਨਾਂ ਨੂੰ ਸਜ਼ਾ ਥੋੜੀ ਲੇਟ ਮਿਲੂਗੀ ਨਿਤ ਕੌਂਟਰੋਵਰਸੀ ਹਟ ਮਿਲੂਗੀ ਕਰਮ ਦੇ ਨਾਮ ਤੇ ਡਬੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਾਂ ਅਕੀ ਪੁੱਤ ਹਟ ਮਿਲੂਗੀ ਸੋ ਇਹ ਗਾਣਾ ਸਿੱਧੂ ਮੂਸੇ ਦਾ ਗਾਇਆ ਬਿਲਕੁਲ ਸਹੀ ਗਾਇਆ ਸੀ ਦੇਲ ਵਿੱਚੋਂ ਗਾਣਾ ਨਿਕਲੇ ਧਮਕੀ ਮਿਲੀ ਤਾਂ ਗਾਣਾ ਨਿਕਲੇ ਦੇਖੋ ਸਾਡੇ ਹੁਣ ਦੇਖੋ ਕੁਲਰ ਪੀਜਲ ਨੇ ਕਿਹਾ ਹੀ ਇਹ ਦੁਨੀਆ ਬੜੀ ਹਾਲ ਕੱਢ ਕੇ ਉਹਨੇ ਕਿਹਾ ਸੀਗਾ ਉਹ ਤੇ ਪਰਚਾ ਮੈਂ ਕਰਾਇਆ ਕਹਿੰਦਾ ਮੇਰਾ ਕੀ ਕਰ ਰਿਹਾ ਜਿਤ ਪਰਚਾ ਕਰਾਇਆ ਪਰਚਾ ਫੜਿਆ ਨਹੀਂ ਗਿਆ ਨਾ ਹੋਇਆ ਨਾ ਕੀਤਾ ਇਹਦਾ ਮਤਲਬ ਸਰਕਾਰਾਂ ਉਹ ਕਿਸੇ ਮੰਤਰੀ ਨੇ ਫੋਨ ਕਰ ਦਿੱਤਾ ਨੂੰ ਵੀ ਜਾ ਤੋ ਜੋ ਮਰਜ਼ੀ ਕਰ ਮੈਂ ਬੈਠਾ ਇਹਦਾ ਮਤਲਬ ਮੰਤਰੀ ਸਾਰੇ ਆਪ ਕਰਵਾਉਂਦੇ ਕੰਮ ਜਿੰਨੇ ਮੰਤਰੀ ਸਾਰੇ ਕੰਮ ਆਪ ਕਰਵਾਉਂਦੇ ਆ ਸਾਡੇ ਲੋਕਾਂ ਨੂੰ ਸਿਰਫ ਦੱਬਿਆ ਜਾ ਰਿਹਾ ਸਾਡੇ ਗਰੀਬਾਂ ਲੋਕਾਂ ਨੂੰ ਦੱਬਿਆ ਜਾ ਰਿਹਾ ਉਹ ਲੋਕੋ ਉਹ ਜਾਗੋ ਤੁਸੀਂ ਉਹ ਤੁਸੀਂ ਜਾਗ ਜਾਓ ਇਹਨਾਂ ਨੇ ਵੇਚ ਕੇ ਦੇਸ਼ ਖਾ ਜਾਣਾ ਕਿਸੇ ਮੰਤਰੀ ਨੇ ਇੱਕ ਵਾਰ ਦੱਸੋ ਕਿਹਾ ਵਾ ਕਿ ਮੈਂ ਬੂਟੇ ਲਾਉਂਗਾ ਮੈਂ ਸਿਰ ਚਾਰ ਮੰਤਰੀ ਨੂੰ ਮਿਲਣਾ ਚਾਹੁੰਦਾ ਮੈਂ ਉਹ ਦੱਸਣ ਲੱਗਾ ਵੀ ਇਹਨਾਂ ਨੂੰ ਹਰ ਵਾਰੀ ਲੋਕੀ ਬੋਰ ਕਿੱਦਾਂ ਪਾ ਦਿੰਦੇ ਆ ਪਹਿਲਾਂ ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ ਜਿਹੜੇ ਬਹੁਤ ਵਧੀਆ ਬੰਦੇ ਨੇ ਇਹਨਾਂ ਨੂੰ ਮੈਂ ਮਿਲੂੰਗਾ ਕਿ ਇਹਨਾਂ ਨੂੰ ਕਹੂੰਗਾ ਦੱਸੋ ਤੁਹਾਡਾ ਕਿਹੜੀ ਗੰਢ ਦੀ ਹੈਗੀ ਗੱਟੀ ਜੋ ਤੁਸੀਂ ਕਹਿੰਦੇ ਲੋਕਾਂ ਨੂੰ ਵੋਟ ਪਾਣੀ ਤੇ ਲੋਕਾਂ ਨੂੰ ਵੋਟ ਲੋਕੀ ਵੋਟ ਪਾ ਦਿੰਦੇ ਆ ਜਾਂ ਚਲਨਜੀ ਚੰਨੀ ਭਾਈ ਦੇ ਡਬਲ ਬੋਟ ਜਿੱਤੇ ਆ ਉਹਨਾਂ ਨੂੰ ਕਹਾਂਗਾ ਜਾਂ ਰਾਜਾ ਵੜਿੰਗ ਜਿਹੜੇ ਹਾਰ ਦੇ ਹਾਰ ਦੇ ਉੱਪ ਉੱਪ ਜਾ ਕੇ ਜਾਂਦੇ ਆ ਕਰਕੇ ਕਰਕੇ ਇਕਦਮ ਜਿੱਤ ਗਏ ਉਹਨਾਂ ਨੂੰ ਮਿਲਾਂ ਨਹੀਂ ਤੇ ਨਰਿੰਦਰ ਮੋਦੀ ਸਾਹਿਬ ਨੂੰ ਅਪੀਲ ਕਰਾਂਗਾ ਮੈਂ ਕਿ ਮੈਨੂੰ ਵੀ ਸਕੀਮ ਦੱਸੋ ਮੈਂ ਵੀ ਲੋਕਾਂ ਦੀ ਸੇਵਾ ਕਰਨ ਜਾਣਾ ਇਹ ਲੋਕ ਜਿਹੜੇ ਆ ਸਾਡੀ ਸਾਡੇ ਜਿਹੜੀ ਸਿਆਸਤ ਹੈ ਪੰਜਾਬ ਨੂੰ ਖਾ ਗਈ ਹੈ ਪਰ ਮੈਂ ਗੱਲ ਇਹ ਕਹਿਣਾ ਚਾਹੁੰਦਾ ਸਿੱਧੂ ਫਾਰਮਰ ਹਾਊਸ ਔਰ ਸ਼ੇਰਾ ਭਾਜੀ ਅਸੀਂ ਪੰਜਾਬ ਦੀ ਜਿਹੜੀ ਜਵਾਨੀ ਗਈ ਹੈ ਵਾਪਸ ਲੈ ਕੇ ਆਣੀ ਹੈ ਨਸ਼ਾ ਤੋਂ ਮੁਕਤ ਕਰਨੇ ਆ ਸਾਡੀ ਇੱਕ ਬਹੁਤ ਵੱਡੀ ਮਹਿੰਮ ਚੱਲ ਰਹੀ ਹੈ ਔਰ ਆਈਡੀ ਤੇ ਸਰਚ ਕਰ ਲਿਓ ਔਰ ਦੇਖੋ ਮੈਂ ਝੂਠ ਨਹੀਂ ਮਾਰਦਾ ਸਿੱਧੂ ਫਾਰਮ ਹਾਊਸ ਔਰ ਜੇ ਗੱਲ ਕਰੋ ਇਹ ਸ਼ੇਰਾ ਭਾਜੀ ਸਾਡਾ ਤਿੰਨੇ ਟੂ ਸ਼ਟਰ ਵਾਲਾ ਆ ਤਿੰਨੇ ਬੰਦੇ ਰਲ ਕੇ ਕੰਮ ਕਰ ਰਹੇ ਆ ਅੱਛਾ ਇਹ ਤੁਸੀਂ ਗੱਲ ਕਹਿ ਰਹੇ ਹੋ ਕਿ ਧਮਕੀ ਆਈ ਮੈਨੂੰ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਗੱਲ ਕਿ ਕੀਤੀ ਜਾ ਰਹੀ ਹੈਗੀ ਹੈ ਧਮਕੀ ਕੌਣ ਦਵਾ ਰਿਆ ਤੁਹਾਨੂੰ ਜੀ ਦੁਆਰੇ ਨੇ ਇਹ ਮੈਂ ਕਹਿੰਦਾ ਵੀ ਦੇਖੋ ਸਿੱਧੂ ਮੂਸੇ ਦਾ ਨੂੰ ਮਾਰਨ ਵਾਲੀ ਚਾਲ ਸੀਗੀ ਲੀਡਰਾਂ ਨੇ ਮਰਵਾਇਆ ਜਿਸ ਸਿਕਿਉਰਿਟੀ ਨਾ ਖੁੰਦੇ ਤਾਂ ਜੋਨੇ ਮਰਨਾ ਸੀ ਨਹੀਂ ਮਰਨਾ ਸੀ ਇਹਦਾ ਜੁਮਾ ਵੀ ਸਿੱਧੂ ਮੂਸੇਵਾਲਾ ਜਿਹੜਾ ਕਿ ਇੰਡੀਆ ਦਾ ਸਾਡੇ ਪੰਜਾਬ ਦਾ ਕਲਾਕਾਰ ਸੀ ਪੂਰੇ ਇੰਡੀਆ ਤੇ ਪ੍ਰਸਿੱਧ ਕਰ ਦਿੱਤਾ ਸੀ ਉਹਨੇ ਬੰਦੇ ਨੇ ਉਹਦੇ ਵਰਗਾ ਗਾਣਾ ਕੋਈ ਨਹੀਂ गा ਸਕਿਆ ਹਜ ਤੱਕ ਪਰ ਸਾਨੂੰ ਜਿਹੜੀਆਂ ਮਾਰੇ ਧਮਕੀਆਂ ਆ ਰਹੀਆਂ ਸਾਨੂੰ ਇਹ ਕਹਦੇ ਲੱਤਾਂ ਵੜਦਾਂਗੇ ਇਹ ਕਰਦਾਂਗੇ ਉਹ ਕਰਦਾਂਗੇ ਹੁਣ ਅਸੀਂ ਕਿੱਥੇ ਜਾਈਏ ਯਾਰ ਪ੍ਰਸ਼ਾਸਨ ਕੋ ਜਾਣੇ ਥਾਣੇ ਵਿੱਚ ਬੰਦੇ ਘੱਟ ਹੈ ਜੇ ਬਿਜਲੀ ਬੋਰ ਜਾਈਏ ਉੱਥੇ ਬੰਦੇ ਹੈ ਨਹੀਂ ਅਸੀਂ ਕਰੀਏ ਕੀ ਸਾਡੀ ਸਰਕਾਰ ਇਹ ਪੰਜਾਬ ਸਰਕਾਰ ਜਾਂ ਜਾਂ ਭਾਰਤ ਦੀਸ ਇ ਸਾਡੇ ਵਾਸਤੇ ਕੀ ਕਰੂਗਾ ਆਪਾਂ ਦੇਖੋ ਇੱਕ ਬਿਆਨ ਆਇਆ ਸੀਗਾ ਵੀ ਕਿਸੇ ਮੰਤਰੀ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰક્ષਣ ਬਲੂਗਾ ਮੈਂ 12 ਨਸੀ ਲੜਨ ਚਲ ਗਿਆ ਉਹਦੇ ਖਿਲਾਫ ਕਿ ਸਾਡੇ ਡਾਕਟਰ ਪੀਮਰਾਵ ਬਾਬਾ ਸਾਹਿਬ ਸਾਡੇ ਪਿਓ ਨੇ ਸਾਡੇ ਸਾਡੀਆਂ ਅੱਖਾਂ ਨੇ ਸੰਵਿਧਾਨ ਸਾਡੀ ਅੱਖਾਂ ਨੇ ਡਾਕਟਰ ਪੀਮਰਾਵ ਬਾਬਾ ਸਾਹਿਬ ਸਾਡੇ ਬਾਪ ਮਾਈ ਬਾਪ ਨੇ ਔਰ ਜੇ ਉਹਨਾਂ ਬਾਰੇ ਕੋਈ ਮਾੜਾ ਬੋਲੇਗਾ ਅਸੀਂ ਛੱਡਾਂਗੇ ਨਹੀਂ ਅਸੀਂ ਮਰਨੋਂ ਨਹੀਂ ਡਰਦੇ ਲੋਕ ਪਹਿਲਾਂ ਤੁਸੀਂ ਕਈ ਵਾਰੀ ਇਲੈਕਸ਼ਨ ਲੜ ਚੁੱਕੇ ਹੋ ਲੋਕ ਤੁਹਾਨੂੰ ਫਤਵਾ ਕਿਉਂ ਨਹੀਂ ਦਿੰਦੇ ਨੇ ਹਰ ਵਾਰੀ ਤੁਸੀਂ ਹਾਰ ਜਾਂਦੇ ਹੋ ਹਰ ਬਾਰ ਤੁਹਾਡਾ ਮਜ਼ਾਕ ਬਣਦਾ ਹੈ ਹਰ ਵਾਰ ਲੋਕ ਤੁਹਾਨੂੰ ਟਿਚਰਾ ਕਰਦੇ ਨੇ ਇਹ ਕਾਰਨ ਕੀ ਸਮਝ ਦਿਓ ਤੁਸੀਂ ਦੇਖੋ ਇਹਦੇ ਵਿੱਚ ਬਹੁਤ ਵੱਡਾ ਕਾਰਨ ਹੈ ਪੈਸੇ ਦਾ ਇਹ ਜਿਹੜੀਆਂ ਵੱਡੀਆਂ ਪਾਰਟੀਆਂ ਕਿਹੜੇ ਬੰਦੇ ਨੇ ਸ਼ਰਾਬ ਦੀ ਵੰਡੀ ਕਿਹੜੇ ਬੰਦੇ ਨੇ ਪੈਸੇ ਦੀ ਵੰਡੇ ਕਿਹੜੇ ਬੰਦੇ ਨੇ ਸੂਟ ਦੀ ਵੰਡੇ ਕਿਹੜੇ ਬੰਦੇ ਨੇ ਮੋਬਾਈਲ ਦੀ ਵੰਡੇ ਕਿਹੜੇ ਬੰਦੇ ਨੇ ਐਲਸੀਡੀ ਦੀ ਵੰਡਿਆ ਕਿਹੜੇ ਬੰਦੇ ਨੇ ਫ੍ਰਿਜ ਦੀ ਵੰਡੇ ਦੱਸੋ ਮੈਨੂੰ ਜੀ ਇਹ ਇਸ ਇੱਕ ਗੱਲ ਦਾ ਇੱਕ ਇੱਕ ਅੰਦਰ ਦਿਓ ਕਿਹੜੇ ਪ੍ਰਧਾਨ ਨੇ ਪੈਸੇ ਕਿੰਨੇ ਨਹੀਂ ਲਏ ਇਸ ਬੈਸਟ ਏਰੀਆ ਵਿੱਚ ਮੇਰਾ ਕਲ ਇੰਨੇ ਐਮਪੀ ਦੇ ਇਲੈਕਸ਼ਨ ਤੇ ਖਰਚਾ ਨਾ ਜਿੰਨਾ ਬੈਸਟ ਏਰੀਆ ਦੇ ਐ ਇੱਕ ਜਿਮਣੀ ਚੋਣ ਕਰਕੇ ਯਾਰ ਕੀ ਯਾਰ ਸਾਡੀ ਜ਼ਿੰਦਗੀ ਕੀ ਬਣਾ ਦਿੱਤੀ ਇਹਨਾਂ ਨੇ ਸਾਡੀ ਜ਼ਿੰਦਗੀ ਨੂੰ ਇਹਨਾਂ ਨੇ ਬੇੜਾ ਗਰ ਕਰਕੇ ਰੱਖ ਦਿੱਤਾ ਔਰ ਜਿਹੜਾ ਖਾਣਾ ਉੱਠ ਕੇ ਸਾਨੂੰ ਧਮਕੇ ਦੇਣ ਲੱਗ ਪੈਂਦਾ ਜਿਹਦੀ ਕੋਈ ਔਕਾਤ ਨਹੀਂ ਉਹ ਵੀ ਸਾਨੂੰ ਅਜ ਟਾਂਚਾ ਕਰਦਾ ਬੜਾ ਦੁੱਖ ਲੱਗਾ ਸੀ ਕਿ ਦਿਲ ਨਿਚੋੜਿਆ ਗਿਆ ਵਾ ਕੀ ਕਰੀਏ ਸਾਨੂੰ ਸਮਝ ਨਹੀਂ ਆਂਦੀ ਕਿਸ ਗੱਲ ਦੀ ਕਹਿ ਦਿੱਤੇ ਤੁਸੀਂ ਜਦੋਂ ਤੁਹਾਨੂੰ ਕਮਿਸ਼ਨ ਕਿਹਾ ਇਹ ਕਹਤਾ ਮੈਂ ਕਿੰਨੇ ਕੁ ਦਮਾ ਕਿੰਨਾ ਕੁ ਪ੍ਰਸ਼ਾਸਨ ਸੁਣ ਰਿਹਾ ਕੀ ਕਰੂਗਾ ਪ੍ਰਸ਼ਾਸਨ ਮੈਨੂੰ ਆਪ ਸਮਝ ਨਹੀਂ ਆਂਦੀ ਪਰ ਜਿੰਨੇ ਵੀ ਲੀਡਰ ਬਣੇ ਆ ਕਿਸੇ ਨੇ ਪੰਜਾਬ ਦੀ ਬਾਣੀ ਫੜੀ ਨਾ ਪੰਜਾਬ ਬਾਰੇ ਸੋਚਿਆ ਨਾ ਪੰਜਾਬ ਦੇ ਨੰਗਲੰਬੀ ਆਉ ਮਾਰ ਦਿੱਤਾ ਦੀਪ ਸਿੱਧੂ ਉਹ ਮਾਰ ਦਿੱਤਾ ਸਿੱਧੂ ਮੂਸੇ ਵਾਲਾ ਉਹ ਮਾਰ ਦਿੱਤਾ ਜੇ ਆਪਾਂ ਗੱਲ ਕਰੀਏ ਅਮਰਿਤਪਾਲ ਦੇ ਹੱਕ ਦੇ ਵਿੱਚ ਮੈਂ ਗੱਲ ਕੀਤੀ ਸੀ ਮੈਂ ਲੁਧਿਆਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈਗਾ ਵੀ ਉਸ ਬੰਦੇ ਨੂੰ ਕਸਮ ਖਵਾਈ ਜਾਵੇ ਤੇ ਉਹਨੇ ਨਾ ਅਖੇ ਡੈਕਸ਼ਨ ਦਿੱਤੇ ਆ ਤੇ ਉਹਨੂੰ ਬਾਹਰ ਕੱਢ ਗਏ ਤੇ ਤੁਸੀਂ ਉਹਨੂੰ ਜੋ ਦਾ ਬੰਦਾ ਤੁਸੀਂ ਉਹਨੂੰ ਬੰਦਾ ਹੱਕ ਦਵਾਇਆ ਅੱਧ ਮੈਂ ਕੈਮਰਾਮੈਨ ਨੂੰ ਕਹਾਂਗਾ ਜੇ ਕੈਮਰਾ ਮਾਰੇ ਜਾ ਮਾਰੇ ਜਾ ਜੀ ਅੱਛਾ ਅਮਰਿਤਪਾਲ ਦੇ ਪੱਖ ਚ ਬਿਆਨ ਦਿੰਦਾ ਸੀਗਾ ਕਿ ਇਹਨੂੰ ਬੰਦੇ ਨੂੰ ਕਸਮ ਖਵਾਓ ਭਰਾ ਸਾਡੇ ਅਮਰਿਤਪਾਲ ਜੀ ਨੂੰ ਤੇ ਬਾਹਰ ਕੱਢੋ ਤੇ ਸਰਕਾਰ ਨੇ ਦੂਜੇ ਦਿਨ ਸਾਡੀ ਮੰਗ ਸੁਣੀ ਸਾਡੀ ਮੰਗ ਪੰਜਾਬ ਸਰਕਾਰ ਨੂੰ ਵੀ ਗਈ ਹੈ ਭਾਰਤ ਦੀ ਸਰਕਾਰ ਨੂੰ ਵੀ ਹਰ ਜਗ੍ਹਾ ਤੇ ਆਪਾਂ ਆਪਣੀਆਂ ਮੰਗਾਂ ਰੱਖੀਆਂ ਤੇ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ ਆਪਾਂ ਦੇਸ਼ ਦਾ ਭਲਾ ਚਾਹੁੰਦੇ ਆ ਭਾਜੀ ਸੁਰੱਖਿਆ ਚਾਹੁੰਦੇ ਆ ਇੱਥੇ ਨਸ਼ਾ ਇੱਥੇ ਆ ਔਰ ਬਲੈਟਾ ਇੱਥੇ ਖਰਾਬ ਰਹਿੰਦੀਆਂ ਵਾ ਪਾਣੀ ਗੰਦਾ ਇੱਥੇ ਆਂਦਾ ਵਾ ਬਹੁਤ ਪਰੇਸ਼ਾਨੀਆਂ ਭਾਜੀ ਕੀ ਪਰੇਸ਼ਾਨੀਆਂ ਦਾ ਹੱਲ ਕਰੀਏ ਮੈਨੂੰ ਕੋਈ ਸਮਝ ਨਹੀਂ ਆਦੀ ਤੁਸੀਂ ਖੜੇ ਹੋਏ ਹੋ ਲੋਕਾਂ ਕੋਲ ਕਿਹੜੇ ਮੁੱਦੇ ਲੈ ਕੇ ਗਏ ਸੀਗੇ ਲੱਗਦਾ ਇਹ ਐਤ ਕੀ ਲੋਕ ਵੋਟ ਪਾਉਣਗੇ ਤੁਹਾਨੂੰ ਫਤਵਾ ਦੇਣਗੇ ਦੇਖੋ ਜੀ ਮੈਨੂੰ ਤਾਂ ਲੱਗਦਾ ਕਿ ਮੈਨੂੰ ਐਤ ਕੀ ਲੋਕ ਹੀ ਜਿਤਾਉਣਗੇ ਮੇਰਾ ਦਿਲ ਕਹਿੰਦਾ ਬਾਕੀ ਮਾਤਾ ਚਿੰਦਪੁਨੀ ਕਿਰਪਾ ਕਰੇ ਮਹਾਰਾਣੀ ਗਾਤੀ ਅੰਬੇ ਸਾਰੇ ਕੰਮ ਸਹੀ ਹੋਣਗੇ ਪਰ ਇਹਨਾਂ ਲੀਡਰਾਂ ਤੇ ਕਦੀ ਯਕੀਨ ਨਾ ਕਰਿਓ ਇਹਨਾਂ ਲੀਡਰਾਂ ਨੇ ਹਮੇਸ਼ਾ ਹੀ ਕਿਸੇ ਦਾ ਭਲਾ ਨਹੀਂ ਕੀਤਾ ਨਾ ਤੁਹਾਡਾ ਕਰਨਾ ਨਾ ਮੇਰਾ ਕਰਨਾ ਇਹਨਾਂ ਨੇ ਸਿਰਫ ਆਪਣੇ ਘਰ ਦੀਆਂ ਰੋਟੀਆਂ ਸਿੱਖਣੀਆਂ ਆ ਉਹ ਤੁਸੀਂ ਯਾਦ ਰੱਖਿਓ ਭਾਈ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ ਭਈ ਅਸੀਂ ਦਿੱਤਾਂਗੇ

ਸਰਕਾਰਾਂ ਸੈਂਟਰ 'ਚ ਬੈਠੀਆਂ ਆ ਉਹ ਸਰਕਾਰਾਂ ਸੈਂਟਰ 'ਚ ਬੈਠਣ ਦੇ ਨਾਲ ਵੀ ਜਿਹੜੇ ਤੱਕ ਵੀ ਕੰਮ ਨਹੀਂ ਕਰਾ ਸਕਦੇ ਤੇ ਫਿਰ ਸਰਕਾਰਾਂ ਬੈਠਣ ਦਾ ਫਾਇਦਾ ਕੀ ਹੈ ਕੋਈ ਫਾਇਦਾ ਨਹੀਂ ਸਰਕਾਰਾਂ ਦਾ ਸਾਨੂੰ ਤਗਰੀਬਾਂ ਨੂੰ ਇੱਕ ਲਾਭ ਮਿਲਿਆ ਨਹੀਂ ਤੇ ਜੇ ਕੋਈ ਬੰਦਾ ਕਹਿੰਦਾ ਕਿ ਮੈਨੂੰ ਲਾਭ ਮਿਲਿਆ ਤੇ ਮੈਨੂੰ ਦਿਖਾ ਦਿਓ ਕਿਹੜਾ ਬੰਦਾ ਅੱਛਾ ਤੁਹਾਡੇ ਹਿਸਾਬ ਦੇ ਨਾਲ ਲੋਕ ਤੁਹਾਨੂੰ ਵੋਟ ਕਿਉਂ ਨਹੀਂ ਪਾਉਂਦੇ ਕੀ ਪੈਸਾ ਚੜ ਜਾਂਦਾ ਉਹਨਾਂ ਨੂੰ ਜਾਂ ਫਿਰ ਕੀ ਹੁੰਦਾ ਕੀ ਹੈ ਜਿਸ ਕਰਕੇ ਲੋਕ ਤੁਹਾਨੂੰ ਵੋਟ ਨਹੀਂ ਪਾਉਂਦੇ ਨੇ ਜਿਹੜੇ ਬੰਦੇ ਨੇ ਆਪਣੀ ਵੋਟ ਵੇਚ ਦਿੱਤੀ ਹੈ ਹੁਣ ਉਹ ਕੰਮ ਕਰਾ ਕੇ ਦਿਖਾ ਦੇਣ ਮੈਨੂੰ ਮੈਂ ਮੰਨ ਜੂਗਾ ਔਰ ਜਿੰਨੇ ਵੀ ਲੀਡਰ ਸਾਰੇ ਲੀਡਰ ਮੇਰੇ ਮਗਰ ਹੱਥੋ ਕੇ ਪਏ ਆ ਵੀ ਇਹਨੂੰ ਇਹਨੂੰ ਰੋਕੋਗੇ ਤਾਂ ਇਲੈਕਸ਼ਨ ਨਾ ਖੜਾ ਹੋ ਸਕੇ ਅੱਗੇ ਤਾਂ ਇਹ ਨਾ ਹੋ ਸਕੇ ਮੈਨੂੰ ਹੈਰਾਨਗੀ ਬਹੁਤ ਆਈ ਆ ਕਿ ਮੈਂ ਕਿਹੜਾ ਇਹਨਾਂ ਨੂੰ ਕੁਝ ਕਹਿ ਦਿੱਤਾ ਮੈਂ ਇੰਨੀ ਗੱਲ ਕਹਿ ਕੇ ਮੈਂ ਕੋਈ ਇਹਨਾਂ ਨੂੰ ਮਾਰਨ ਨਹੀਂ ਕਿਹਾ ਨਾ ਚੰਗਾ ਕਿ ਆ ਕਦੀ ਫਿਰ ਵੀ ਲੋਕੀ ਇਹ ਧਮਕੀਆਂ ਦਵਾਰੇ ਮੇਰੇ ਮਰਨ ਤੋਂ ਬਾਅਦ ਇਹਨਾਂ ਲੀਡਰਾਂ ਦੇ ਸਾਰੇ ਕੰਪਲੀਟਾ ਹੁਣ ਸਾਰਿਆਂ ਦੇ ਪਰਚੇ ਹੋਣ ਵੱਡੇ ਵੱਡੇ ਪਾੜੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਭਈ ਪਿਛਲੀਆਂ ਚੋਣਾਂ ਦੇ ਵਿੱਚ ਨੀਡੂ ਛੱਟਣ ਵਾਲੇ ਨੇ ਤੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਸਮਰਥਨ ਦੇ ਦਿੱਤਾ ਐਦ ਕਿ ਕੀ ਇਹਨੇ ਕੰਮ ਕਰਨਾ ਐਦ ਕਿ ਵੀ ਦੇ ਦੂਗਾ ਸਮਰਥਨ ਕਿਸੇ ਨੂੰ ਨਹੀਂ ਮੈਂ ਸਮਰਥਾ ਸਮੁਦਰ ਘੇਨ ਦਿੱਤਾ ਦੇ ਫਾਵਾ ਫੇਕ ਹਫਵਾ ਬਹੁਤ ਹੈ ਤੇਰੀ ਵੀਡੀਓ ਚਰਨਜੀਤ ਸਿੰਘ ਚੰਨੀ ਹੋਰੀ ਦੇ ਲਾਈਵ ਪੇਜ ਤੇ ਪਈ ਹੈ ਤੇ ਹੁਣ ਆਪਾਂ 6-7 ਵਜੇ ਤੋਂ ਬਾਅਦ ਤੇ ਮਿਲ ਸਕਦੇ ਨਾ ਹੁਣ ਤੁਸੀਂ ਮੈਨੂੰ ਹਾਸੇ ਮਖੌਲ ਜਿਹਾ ਕਹੋ ਮੈਨੂੰ ਸਮਰਥਨ ਤ ਜਦ ਬੋਟਾ ਦੇ ਬਾਅਦ ਮਿਲਿਆ ਮੈਂ ਬੋਟਾ ਦੇ ਪਹਿਲੇ ਤਾਂ ਨਹੀਂ ਮਿਲਿਆ ਸਰ ਜਿਦ ਦਿਨ ਬੋਟਾ ਖਤਮ ਹੋ ਗਏ ਠੀਕ ਰਾਤੀ 11 ਵਜੇ ਔਰ ਅੱਜ ਇਹ ਬੋਟਾ ਖਤਮ ਹੋਈਆਂ ਕਿਸੇ ਕੋ ਮੈਂ 7 ਵਜੇ ਤੋਂ ਬਾਅਦ ਬੈਠਾ ਸੀਗਾ ਤੇ ਉਹ ਥੋੜੀ ਝੂਠ ਮਾਰ ਸਕਦਾ ਝੂਠ ਮਾਰਿਆ ਹੀ ਉਹ ਦਿਨ ਹਾਂਜੀ ਉਹ ਤੇ ਮਤਲਬ ਹਾਸਾ ਮ ਕੋਲ ਸੀ ਸਾਡਾ ਚਲੋ ਚਲੋ ਆਖਰੀ ਨਹੀਂ ਚਰਨਜੀਤ ਚੰਨੀ ਭਾਜੀ ਬਹੁਤ ਵਧੀਆ ਬੰਦੇ ਆ ਉਹਨਾਂ ਵਰਗੇ ਬੰਦੇ ਹੈ ਨਹੀਂ ਕੁਦਰਤੀ ਠੀਕ ਹੈ ਮੈਂ ਗੱਲ ਕਹੂੰਗਾ ਕਿ ਚਰਨਜੀਤ ਭਾਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਚਾਹੀਦੇ ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਚਰਨਜੀਤ ਚੰਨੀ ਭਾਜੀ ਤੇ ਸਾਡਾ ਦੇਸ਼ ਸ ਤੇ ਮੈਂ ਸਿਰਫ 4 ਘੰਟੇ ਸੇ ਪ੍ਰਧਾਨ ਮੰਤਰੀ ਬਣ ਜਾਣਾ ਮੈਂ ਇੰਡੀਆ ਨੂੰ ਅਮੀਰ ਕਰਨਾ ਚਾਹੁੰਦਾ ਮੇਰੀ ਤੂਰੀ ਮੇਰੇ ਕੋਲ ਆ ਜੇ ਮੈਨੂੰ ਮੌਕਾ ਮਿਲੇ ਤਾਂ ਕਦੀ ਮੈਂ ਜ਼ਰੂਰ ਬਣਾਗਾ ਅੱਛਾ ਜਲੰਧਰ ਦੇ ਵੋਟਰਾਂ ਨੂੰ ਕੋਈ ਗੀਤ ਰਾਹੀਂ ਤੁਸੀਂ ਮੈਸੇਜ ਦੇਣਾ ਚਾਹੁੰਦੇ ਉਸ ਨਾਲ ਦੇਖੋ ਜੀ ਉਹਨਾਂ ਤੇ ਵੋਟਾਂ ਪੈ ਗਈਆਂ ਹੁਣ ਤਾਂ ਕੁਛ ਨਹੀਂ ਤਾਂ ਬਚ ਕੇ ਰਹੀਂ ਤੂੰ ਦਿਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ ਮੇਰੇ ਬਾਰੇ ਪੁੱਛ ਲਵੀ ਤੂੰ ਇਹਨਾਂ ਵਜ਼ਾਨੀਆਂ ਤੋਂ ਸ਼ੁਰਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦਿਆ ਉਹ ਦਿੱਲੀ ਨੂੰ ਬੱਬ ਲੈਂਦੇ ਇਹਨੂੰ ਜਨਾਬ ਕਹਿੰਦਿਆ ਬਸ ਜੀ ਠੀਕ ਹੈ ਸ਼ੁਕਰੀਆ ਜੀ ਤਾਂ ਬਿਲਕੁਲ ਨੀਟੂ ਸ਼ਤਰਾਂ ਵਾਲੇ ਨੇ ਜਿਨ੍ਹਾਂ ਦੇ ਨਾਲ ਗਲਬਾਤ ਕੀਤੀ ਹੈ ਤਾਂ ਇਹਨਾਂ ਦਾ ਕਹਿਣਾ ਹੈ ਕਿ ਲੋਕ ਇਸ ਵਾਰ ਮੈਨੂੰ ਫਤਵਾ ਜ਼ਰੂਰ ਦੇਣਗੇ ਕੈਮਰਾਮੈਨ ਪੰਕਜ ਦੇ ਨਾਲ ਰਾਜੂ ਗੁਪਤਾ ਬਾਬੂ ਸ਼ੈ ਟਾਈਮ ਜਲੰਧਰ